ਤਾਂ ਇਸ ਕਰਕੇ ਸਭ ਤੋਂ ਬੜਾ ਜ਼ਰੂਰੀ ਕੀ ਹੈ? ਆਪਣੀ ਜ਼ਿੰਦਗੀ 'ਚ ਏਮ ਨਾਲ ਜੁੜੋ। ਜੇ ਤੁਸੀਂ ਏਮ ਨਾਲ ਨਹੀਂ ਜੁੜ ਸਕਦੇ ਬੱਚਿਓ, ਤੁਸੀਂ ਜ਼ਿੰਦਗੀ 'ਚ ਇੱਕ ਕੱਟੀ ਪਤੰਗ ਦੀ ਤਰ੍ਹਾਂ ਹੋ, ਕੋਈ ਵੀ ਲੁੱਟ ਸਕਦਾ ਹੈ। ਜਦੋਂ ਤੁਸੀਂ ਇੱਕ ਡੋਰ ਨਾਲ ਬੱਝੇ ਹੋਏ ਹੋ, ਉਹ ਡੋਰ ਦਾ ਇੱਕ ਸਿਰੇ ਤੇ ਹੱਥ ਹੈ, ਤਾਂ ਤੁਸੀਂ ਕਦੀ ਵੀ ਕਿਸੇ ਗਲਤ ਜਗ੍ਹਾ ਤੇ ਨਹੀਂ ਜਾ ਸਕਦੇ। ਹੁਣ ਮੈਨੂੰ ਇਹ ਦੱਸੋ, ਜੇ ਇੱਕ ਆਪਾਂ ਕਾਰ ਚਲਾ ਰਹੇ ਹਾਂ, ਸਕੂਟਰ ਚਲਾ ਰਹੇ ਹਾਂ, ਉਹਦੇ ਉੱਪਰ ਕੋਈ ਚਲਾਉਣ ਵਾਲਾ ਨਾ ਹੋਵੇ, ਕੀ ਉਹ ਆਪਣੀ ਮੰਜ਼ਿਲ ਤੇ ਪਹੁੰਚ ਸਕਦੀ ਹੈ ਸਕੂਟਰ ਕਾਰ? ਨਹੀਂ ਪਹੁੰਚ ਸਕਦੀ। ਜੇ ਉਹਦੀ ਸਟੀਅਰਿੰਗ ਤੇ ਕੋਈ ਬੰਦਾ ਬੈਠਾ ਹੈ ਜਿਹੜਾ ਉਹਨੂੰ ਬਕਾਇਦਾ ਡਰਾਈਵ ਕਰ ਰਿਹਾ ਹੈ, ਸਹੀ ਮੰਜ਼ਿਲ ਤੇ ਲੈ ਕੇ ਜਾ ਰਿਹਾ, ਉਹ ਆਰਾਮ ਨਾਲ ਪਹੁੰਚੇਗੀ, ਨਹੀਂ ਪਹੁੰਚੇਗੀ? ਇਹੀ ਜ਼ਿੰਦਗੀ ਹੈ। ਜੇ ਤੁਸੀਂ ਆਪਣੀ ਲਾਈਫ ਦਾ ਕੋਈ ਡਰਾਈਵਰ ਬਣਾ ਲਓਗੇ ਜਿਹੜਾ ਤੁਹਾਨੂੰ ਗਾਈਡ ਕਰੇ, ਤਾਂ ਬੱਚਿਓ ਤੁਸੀਂ ਜ਼ਿੰਦਗੀ 'ਚ ਕਦੀ ਵੀ ਭਟਕ ਨਹੀਂ ਸਕਦੇ ਹੈਗੇ। ਇਸ ਕਰਕੇ ਜਿੰਨਾ ਹੋ ਸਕਦਾ ਨਸ਼ੇ ਤੋਂ ਬਚੋ। ਮੈਂ ਬੱਚਿਓ ਰੋਜ਼ ਸਵੇਰੇ ਉੱਠ ਕੇ ਦਿਨ 'ਚ ਤਿੰਨ ਤੋਂ ਚਾਰ ਸਕੂਲ ਕਰ ਰਿਹਾ, ਹਜ਼ਾਰਾਂ ਬੱਚਿਆਂ ਨੂੰ ਮਿਲ ਰਿਹਾ। ਮੇਰਾ ਕੀ ਲਾਲਚ ਹੈ? ਮੇਰਾ ਸਿਰਫ ਇਹ ਲਾਲਚ ਹੈ ਵੀ ਜਿੰਨੀ ਪੰਜਾਬ ਦੀ ਬਦਨਾਮੀ ਹੋ ਰਹੀ ਹੈ, ਜਿੰਨਾ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ, ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਐਜੂਕੇਟ ਕਰੀਏ ਕਿ ਅਸੀਂ ਨਸ਼ਾ ਨਹੀਂ ਕਰਨਾ। ਜੇ ਮੈਨੂੰ ਕੋਈ ਕਹਿੰਦਾ ਨਾ ਕਿਸੇ ਐਡਿਕਟ ਨਾਲ ਗੱਲ ਕਰ ਲਓ, ਮੈਂ ਨਹੀਂ ਕਰਦਾ। ਮੈਂ ਕਹਿੰਦਾ ਜੀ ਇਹਨੇ ਮਰ ਹੀ ਜਾਣਾ, ਛੱਡੋ ਪਰੇ। ਹੁਣ ਜਿੰਨਾ ਇਹ ਨੁਕਸਾਨ ਕਰ ਚੁੱਕਿਆ ਨਸ਼ੇੜੀ, ਇਹਨੇ ਦੋ ਚਾਰ ਸਾਲ ਚ ਮਰ ਹੀ ਜਾਣਾ, ਮੇਰਾ ਟਾਈਮ ਖਰਾਬ ਨਾ ਕਰੋ। ਮੈਨੂੰ ਟਾਈਮ ਇਨਵੈਸਟ ਕਰਨ ਦਿਓ ਉਹਨਾਂ ਬੱਚਿਆਂ ਦੇ ਉੱਤੇ ਜਿਨ੍ਹਾਂ ਨੇ ਜ਼ਿੰਦਗੀ ਸ਼ੁਰੂ ਕਰਨੀ ਹੈ, ਜਿਹੜੇ ਇਸ ਦਲਦਲ 'ਚ ਜਾ ਸਕਦੇ ਨੇ ਪਰ ਹਜੇ ਨਹੀਂ ਗਏ।